ਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਰ, ਇਹਦੇ ਇਹਦੇ ਬਾਰੇ ਸਰ ਥੋੜੀ ਜਾਣਕਾਰੀ ਦਿਓ।
ਅੱਜ ਅਸੀਂ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ, ਬੜੇ ਲੰਬੇ ਸਮੇਂ ਤੋਂ ਅਸੀਂ ਸਾਲ-ਸਾਲ ਭਰ ਧਰਨੇ ਗੋਬਿੰਦ ਸਿੰਘ ਲੌਂਗੋਵਾਲ ਦੇ ਘਰ ਦੇ ਸਾਹਮਣੇ ਲਾਏ, ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਲਾਏ ਕਿ ਇਹਦੇ ਉੱਤੇ ਕਾਰਵਾਈ ਕਰਾਓ। ਜਿਵੇਂ ਜਿਸ ਬੀਬੀ ਨੇ ਉਰੇ ਯੋਗਾ ਦਾ ਪ੍ਰਦਰਸ਼ਨ ਕੀਤਾ ਸੀ ਦਰਬਾਰ ਸਾਹਿਬ 'ਚ, ਉਹਦਾ ਕੇਸ ਥਾਣੇ 'ਚ ਪਾਇਆ ਗਿਆ, ਉਸੇ ਤਰ੍ਹਾਂ ਇਹ ਸਾਰੇ ਜਿਹੜੇ ਗੁਨਾਹਗਾਰ ਹੈ, ਇਹਨਾਂ ਨੂੰ ਥਾਣਿਆਂ 'ਚ ਕ੍ਰਿਮੀਨਲ ਕੇਸ ਐਸਜੀਪੀਸੀ ਨੇ ਆਪਣੀ ਡਿਊਟੀ ਸਮੇਤ ਦਰਜ ਕਰਨੇ ਸੀ। ਇਹਨਾਂ ਨੇ ਆਪ ਹੀ ਜੱਜ ਜੂਰੀ ਐਗਜ਼ੀਕਿਊਸ਼ਨਰ ਬਣ ਕੇ ਸਾਰਾ ਕੁਝ ਨਿਬੇੜ ਕੇ ਲੁਕੋਤਾ ਹੈਗਾ। ਪਰ ਸਰਕਾਰ ਦੀ ਡਿਊਟੀ ਹੁੰਦੀ ਹੈ, ਕਿਉਂਕਿ ਜਿਹੜਾ ਕ੍ਰਿਮੀਨਲ ਕੇਸ ਕੋਗਨੀਜ਼ੇਬਲ ਹੁੰਦਾ ਹੈ, ਉਹ ਸਰਕਾਰ ਦੇ ਅਗੇਂਸਟ ਹੁੰਦਾ ਹੈਗਾ ਤੇ ਉਹਨੇ ਇਹਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਜੋ ਕਾਰਵਾਈ ਹੋਈ ਹੈ, ਕਾਨੂੰਨਨ ਤੌਰ ਤੇ ਬਿਲਕੁਲ ਸਹੀ ਹੋਈ ਹੈਗੀ ਹੈ ਔਰ ਅਸੀਂ ਸਮਝਦੇ ਹਾਂ ਇਹਦੇ ਵਿੱਚ ਕ੍ਰਿਮੀਨਲ ਬ੍ਰੀਚ ਆਫ ਟਰਸਟ ਹੋਇਆ, ਜਿਹੜਾ entrustment of funds and violation of fiduciary duty ਹੋਈ ਹੈ। ਇਹ ਉਹ ਧਾਰਾ ਤਿੰਨ ਸੌ ਪੰਦਰਾਂ ਅਠਾਰਾਂ ਜਿਹੜੀ ਬੀਐਨਐਸ ਦੀ ਲਾਗੂ ਹੈ। ਉਸ ਤੋਂ ਇਲਾਵਾ ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਜਿਹੜਾ ਧਾਰਾ ਤਿੰਨ ਸੌ ਅਠਾਰਾਂ ਉੱਨੀ ਹੈਗੀ ਹੈ, deception causing wrongful loss and inducement, ਉਹ ਲਾਗੂ ਹੋਣੀ ਚਾਹੀਦੀ ਹੈ, ਉਹ ਵੀ ਕੋਗਨੀਜ਼ੇਬਲ ਅਫੈਂਸ ਹੈ। Forgery and use of forged documents ਧਾਰਾ ਤਿੰਨ ਸੌ ਚੌਂਤੀ, ਤਿੰਨ ਸੌ ਅਠੱਤੀ, false audit reports, records used as genuine, ਉਹ ਵੀ ਲਾਗੂ ਹੋਣਾ ਚਾਹੀਦਾ ਹੈ। ਫਾਲਸੀਫਿਕੇਸ਼ਨ ਆਫ ਅਕਾਊਂਟਸ ਧਾਰਾ ਬੀਐਨਐਸ ਤਿੰਨ ਸੌ ਚੁਤਾਲੀ, ਉਹ ਵੀ ਹੋਣੀ ਚਾਹੀਦੀ ਹੈ। ਤੇ ਇਹਦੇ ਵਿੱਚ ਕ੍ਰਿਮੀਨਲ ਕੰਸਪੀਰੇਸੀ ਵੀ ਹੈ ਔਰ ਇਹਦੇ ਵਿੱਚ ਧਾਮੀ ਸਾਹਿਬ ਨੇ ਸਪਸ਼ਟ ਕੀਤਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਿਪਾਹੀ ਹਾਂ ਔਰ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਇਹ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਹੈ, ਉਹਦਾ ਅਹ, ਕੰਪਨੀਆਂ 'ਚ ਕੰਮ ਕਰਦਾ ਰਿਹਾ ਹੈਗਾ। ਸਾਨੂੰ ਲੱਗਦਾ ਹੈ ਕਿ ਉਹਦੀ ਤਨਖਾਹ ਗੁਰੂ ਘਰ ਦੇ ਗੋਲਕ ਦੇ ਵਿੱਚੋਂ ਐਸਜੀਪੀਸੀ ਨੇ ਦੇਣ ਦਾ ਯਤਨ ਕੀਤਾ ਹੈ ਔਰ ਮੁੜ ਕੇ ਜਦ ਇਹ ਬਹੁਤ ਉੱਭਰ ਗਈ ਗੱਲ, ਉਹਨਾਂ ਨੇ ਇੱਕ ਕੇਸ ਪਾ ਕੇ ਰਿਕਵਰੀ ਦਾ, ਉਸ ਤੋਂ ਅ, ਕਾਰਵਾਈ ਓਨੇ ਕੁ ਤੇ ਹੀ ਸੀਮਿਤ ਰੱਖੀ ਹੈ, ਜਦ ਕਿ ਇਹ ਕ੍ਰਿਮੀਨਲ ਕੰਡਕਟ ਹੈ। ਜਿਹੜੇ ਧਾਰਾ ਅਸੀਂ ਦੱਸੇ ਆ, ਉਹ ਲਾਗੂ ਹੁੰਦੇ ਆ ਇਹਦੇ ਉੱਤੇ ਔਰ ਇਹ ਕ੍ਰਿਮੀਨਲ ਕੰਡਕਟ ਅਗੇਂਸਟ ਉਹਦੀ ਇਨਵੈਸਟੀਗੇਸ਼ਨ ਕਰਕੇ ਕੇਸ ਦਰਜ ਹੋਣੇ ਚਾਹੀਦੇ ਨੇ।
ਸਰ, ਗੁਰੂ ਸਾਹਿਬ ਦੇ ਇਨਸਾਫ ਲਈ ਪੰਜਾਬ ਭਰ ਤੋਂ ਕਿੰਨੀਆਂ ਕੁ ਜਥੇਬੰਦੀਆਂ ਸਰ ਤੁਹਾਡੇ ਨਾਲ ਹੈ?
ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅ, ਦੇ ਅ, ਅਸੀਂ ਇਹ ਬੜੇ ਲੰਬੇ ਸਮੇਂ ਤੋਂ ਇਹ ਮੁੱਦਾ ਚੱਕਿਆ ਹੋਇਆ। ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਕੇਸ ਵੀ ਪਾਏ ਹੋਏ ਹੈਗੇ ਆ, ਜਿਹਦੀ ਅੱਠ ਤਰੀਕ ਨੂੰ ਹੁਣ ਅਗਲੀ ਸੁਣਵਾਈ ਹੈ ਔਰ ਅਸੀਂ ਆਪਣੇ ਵੱਲੋਂ ਇਹ ਸਾਰੀ ਕਾਰਜਕਾਰੀ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਜਦ ਅਕਾਲ ਤਖਤ ਸਾਹਿਬ ਦੇ ਉੱਤੇ ਸਮੂਹ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ, ਉਸ ਮੀਟਿੰਗ 'ਚ ਸ਼ਾਮਲ ਸੀ। ਉਹ ਸਾਰੀਆਂ ਜਥੇਬੰਦੀਆਂ ਸਮੇਤ ਅਸੀਂ ਕੰਮ ਕਰ ਰਹੇ ਹਾਂ।
ਸਰ, ਸ਼੍ਰੋਮਣੀ ਕਮੇਟੀ ਜਿਹੜੀ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦੀ ਹੈ, ਅੱਜ ਦੋਸ਼ੀਆਂ ਦੇ ਖਿਲਾਫ ਜਦੋਂ ਸਜ਼ਾ ਦਾ ਜਾਂ ਕਾਰਵਾਈ ਦੀ ਕੋਈ ਮਤਲਬ ਮੰਗ ਆ ਰਹੀ ਹੈ, ਤਾਂ ਉਹਦੇ ਵਿੱਚ ਇਹ ਉਹਨਾਂ ਨੂੰ ਬਚਾਉਣ ਦੇ ਵਾਸਤੇ ਕਿਉਂ ਲੱਗੇ ਹੋਏ ਆ?
ਮੈਂ ਤੁਹਾਨੂੰ ਦੱਸ ਰਿਹਾ, ਇਹਦੇ ਵਿੱਚ ਕ੍ਰਿਮੀਨਲ ਕੰਸਪੀਰੇਸੀ ਹੈ। ਦੋਸ਼ੀਆਂ ਨੂੰ ਕ੍ਰਿਮੀਨਲ ਲਾਅ ਦੇ ਵਿੱਚ ਉਹਨਾਂ ਨੇ ਲਪੇਟ 'ਚ ਨਹੀਂ ਲਿੱਤਾ, ਆਪ ਹੀ ਉਹਨਾਂ ਦੇ ਉੱਤੇ ਦੋਸ਼ ਲਾ ਕੇ, ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਗੁਰੂ ਘਰ 'ਚ ਹੀ ਸਜ਼ਾ ਦੇ ਕੇ ਨਿਬੇੜਨ ਦਾ ਯਤਨ ਕੀਤਾ ਹੈਗਾ। ਔਰ ਜਦ ਯੋਗਾ ਕਰਨ ਆਈ ਬੀਬੀ ਦੇ ਉੱਤੇ ਇਹਨਾਂ ਨੇ ਥਾਣਿਆਂ 'ਚ ਕੇਸ ਦਰਜ ਕੀਤਾ ਹੈ, ਇਹ ਕ੍ਰਿਮੀਨਲਸ ਦੇ ਉੱਤੇ ਕਿਉਂ ਨਹੀਂ ਕੀਤਾ ਹੈਗਾ? ਇਹ ਬਹੁਤ ਪੁੱਠੇ ਚੱਲ ਰਹੇ ਹੈਗੇ ਆ, ਆਪਣਿਆਂ ਨੂੰ ਬਚਾ ਰਹੇ ਆ। ਤੇ ਮੈਨੂੰ ਲੱਗਦਾ ਕ੍ਰਿਮੀਨਲ ਕੰਸਪੀਰੇਸੀ 'ਚ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਨੇ ਆ ਪੈਸਾ ਖਾਧਾ, ਗਬਨ ਕੀਤਾ, ਜਿਹਦੇ ਬਰਖਲਾਫ ਐਗਜ਼ੈਕਟਿਵ ਕਮੇਟੀ ਨੇ ਮਤਾ ਪਾਇਆ, ਉਹਦੇ ਵਿੱਚ ਜੋਰ ਸੁਖਬੀਰ ਬਾਦਲ, ਕਿਉਂਕਿ ਇਹਦੇ ਘਰ ਦੀਆਂ ਕੰਪਨੀਆਂ ਦਾ ਕੰਮ ਸਤਿੰਦਰਪਾਲ ਸਿੰਘ ਕੋਹਲੀ ਕਰ ਰਿਹਾ ਸੀਗਾ, ਉਹਨੇ ਵੀ ਇਹਦੇ ਵਿੱਚ ਹੱਥ ਹੋ ਸਕਦਾ ਹੈ, ਉਹਦੀ ਪੜਤਾਲ ਹੋਣੀ ਚਾਹੀਦੀ ਹੈ ਔਰ ਇਹਦੇ ਵਿੱਚ ਉਹ ਵੀ ਕ੍ਰਿਮੀਨਲ ਕੰਸਪੀਰੇਸੀ 'ਚ ਆਉਣਾ ਚਾਹੀਦਾ।